ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਇਹ ਵੀਡੀਓ ਨਾ ਖਾਸ ਮੇਰੀਆਂ ਭੈਣਾਂ ਵਾਸਤੇ ਹੋ ਰਹੀ ਆ। ਆ ਰਿਹਾ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਬੱਸ ਅੱਡਾ, ਇੱਥੋਂ ਆਪਾਂ ਚੌਂਕ ਮੁੜਦੇ ਆ। ਚੌਂਕ ਮੁੜ ਕੇ ਆਪਾਂ ਜਿਹੜਾ ਮੇਨ ਬਾਜ਼ਾਰ ਨੂੰ ਜਾਂਦੇ ਆ ਨਾ ਬਾਈ, ਉੱਥੇ ਰਾਜਧਾਨੀ ਵਾਲੇ ਆ ਤੇ ਉਹ ਆਪਣਾ ਸੂਟ ਆ ਸਿਰਫ ਦੋ ਸੌ ਦਾ ਲੈ ਕੇ ਆਏ ਆ matching ਦਾ। ਆਹ ਦੇਖ ਸਕਦੇ ਹੋ ਤੁਸੀਂ, ਬਾਨਵੇਂ ਨੂੰ ਜਾਂਦਾ ਰਾਹ ਤੇ ਇਧਰਲੀ ਸਾਈਡ ਤੁਸੀਂ ਜਾਂ ਆਹ ਦੇਖ ਸਕਦੇ ਹੋ, ਆਹ ਲਿਖਿਆ ਹੋਇਆ ਰਾਜਧਾਨੀ। ਦੋ ਸੌ ਦਾ, ਸਿਰਫ ਦੋ ਸੌ ਦਾ ਹੀ ਸੂਟ ਦੇ ਰਹੇ ਆ। ਲੈ ਵੀ ਆ ਖੜਾ ਬਾਈ ਪਵੀ। ਬਾਈ, ਕੀ ਹਾਲ ਚਾਲ ਹੈ?
ਵਧੀਆ ਵੀਰੇ।
ਬਾਈ ਵਧੀਆ। ਆਪਾਂ ਮੇਰੀਆਂ ਭੈਣਾਂ ਵਾਸਤੇ ਨਾ ਦੋ ਸੌ ਦਾ ਸੂਟ ਸੀ ਲੈ ਕੇ ਆਏ। ਕਿਹੜਾ ਸੂਟ ਆ ਬਾਈ ਉਹ?
ਵੀਰੇ, velvat matching ਦਾ ਸੂਟ ਲੈ ਕੇ ਆਏ ਆ। ਕੱਪੜਾ ਕੁਆਲਿਟੀ ਬਹੁਤ ਸੋਹਣਾ ਹੈ, ਰੰਗ ਡਿਜ਼ਾਈਨ ਬਹੁਤ ਸਾਰੇ ਮਿਲ ਜਾਣਗੇ।
ਠੀਕ ਹੈ ਜੀ। ਠੀਕ ਹੈ ਜੀ। ਇਹਦਾ ਰੇਟ ਆਪਾਂ ਨੂੰ ਕੀ ਦੇ ਰਹੇ ਹੋ ਜੀ ਤੁਸੀਂ?
ਸਿਰਫ ਦੋ ਸੌ ਰੁਪਏ ਦਾ।
ਸਿਰਫ ਦੋ ਸੌ ਰੁਪਏ ਦੇ ਵਿੱਚ।
ਰੇਟ ਮਾਰਕੀਟ 'ਚ ਕੋਈ ਸਾਢੇ ਤਿੰਨ ਸੌ, ਕੋਈ ਚਾਰ ਸੌ ਰੁਪਏ ਦਾ, ਆਪਾਂ ਸਿਰਫ ਦੋ ਦੋ ਸੌ ਦੇ ਦੇ ਰਹੇ ਹਾਂ ਵੀਰੇ।
ਠੀਕ ਹੈ ਜੀ। ਲੈ ਨਾ ਬਾਈ, ਦੋ ਸੌ ਦੇ ਵਿੱਚ ਆਹ ਸੂਟ ਆ ਗਿਆ। ਤੁਸੀਂ ਇੱਕ ਵਾਰੀ ਡਿਜ਼ਾਈਨਿੰਗ ਚੈੱਕ ਕਰੋ ਇਹਨਾਂ ਦੀ, ਆਹ ਪਈ ਆ ਡਿਜ਼ਾਈਨਿੰਗ। ਇਸ ਟਾਈਮ ਆਪਾਂ ਰਾਜਧਾਨੀ ਵਾਲੇ ਦੇ ਖੜੇ ਆ। ਤੁਹਾਨੂੰ ਨੰਬਰ ਅਸੀਂ ਦੱਸਤਾ, ਲੋਕੇਸ਼ਨ ਤੁਸੀਂ ਦੱਸਤੀ ਮੇਰੀਆਂ ਭੈਣਾਂ ਨੂੰ। ਇਹ ਵੀਡੀਓ ਨੂੰ ਨਾ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਵੀ ਇੰਨਾ ਸਸਤਾ ਕੋਈ ਸੂਟ ਦੇ ਹੀ ਨਹੀਂ ਰਿਹਾ। ਤੁਸੀਂ ਆਹ ਦੇਖੋ।
ਵੀਰੇ, ਹੋਰ ਵੀ ਬਹੁਤ ਆਫਰਾਂ ਲੱਗ ਗਈਆਂ ਨੇ, ਜਿਵੇਂ ਔਰਗੈਂਜ਼ਾ ਦੇ ਸੂਟ ਹੋ ਗਏ ਸਿਰਫ ਅੱਠ ਅੱਠ ਸੌ ਰੁਪਏ ਦੇ, ਪਿਓਰ ਕਰੇਪ ਜਿਹੜੇ ਚਾਰ ਚਾਰ ਵਾਲੇ ਵਿਕਣ ਵਾਲੇ ਸਿਰਫ ਸਤਾਈ ਸਤਾਈ ਸੌ ਦੇ। ਬਹੁਤ ਸੋਹਣੇ ਆਫਰਾਂ ਮੇਰੀ ਭੈਣ।
ਅੱਛਾ, ਮਤਲਬ ਕਿ ਵੀ ਆਪਾਂ ਆਫਰ ਲੈ ਕੇ ਆਏ ਬਾਈ ਸਾਰੇ,
ਬਹੁਤ ਸੋਹਣੀ ਆਫਰਾਂ ਲੈ ਕੇ ਆਏ ਆ। ਇੱਕ ਵਾਰੀ ਦੁਕਾਨ ਤੇ ਜ਼ਰੂਰ ਵਿਜ਼ਿਟ ਕਰਿਓ ਤੇ ਸ਼ੇਅਰ ਕਰਿਓ।
ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ।
ਧੰਨਵਾਦ।